ਇੱਥੇ ਆਪਾਂ ਨੇ ਗੱਲ ਕਰਨੀ ਆ ਸਵਈਆਂ ਦੀ, 10 ਸਵਈਆਂ ਦੀ। ਇਹ ਪੰਜ ਬਾਣੀਆਂ ਦੇ ਵਿੱਚ ਅਸੀਂ ਰੋਜ਼ ਪੜ੍ਹਦੇ ਹਾਂ, ਹਰ ਰੋਜ਼। ਅਸੀਂ ਦੇਖਣਾ ਕਿ ਇਹਦੇ ਵਿੱਚ ਕੀ ਗੱਲ ਕੀਤੀ ਹੋਈ ਆ। ਜੇ ਅਸੀਂ ਇਹਨੂੰ ਇੱਕ ਵਾਰ ਪੜ੍ਹ ਕੇ ਸਮਝ ਲਾਂਗੇ, ਉਸ 'ਤੇ ਅਮਲ ਕਰਾਂਗੇ, ਫਿਰ ਸਾਨੂੰ ਵਾਰ-ਵਾਰ ਪੜ੍ਹਨ ਦੀ ਵੀ ਨਹੀਂ ਲੋੜ ਪੈਣੀ। ਕਈ ਥਾਵਾਂ 'ਤੇ ਗੁਰਬਾਣੀ ਦੇ ਵਿੱਚ ਰਾਜਿਆਂ ਨੂੰ ਧਰਮ 'ਤੇ ਚੱਲਣ ਦੀ ਸਿੱਖਿਆ ਦਿੱਤੀ ਹੋਈ ਆ। ਰਾਜਿਆਂ ਤੇ ਜਿਹੜੇ ਧਰਮ ਦੇ ਪੈਰੋਕਾਰ ਨੇ, ਠੇਕੇਦਾਰ ਨੇ, ਗੁਰਦੁਆਰਿਆਂ ਜਾਂ ਮੰਦਰਾਂ ਮਸਜਿਦਾਂ ਦੇ ਵਿੱਚ ਪੁਜਾਰੀ, ਮੌਲਵੀ, ਇਹਨਾਂ ਸਭ ਨੂੰ, ਕਿਉਂਕਿ ਉਹਨਾਂ ਨੇ ਅੱਗੇ ਧਰਮ ਫੈਲਾਉਣਾ ਹੁੰਦਾ। ਜਿਹੜਾ ਜੱਗ ਹੁੰਦਾ, ਦੁਨੀਆ ਹੁੰਦੀ ਆ, ਉਹ ਤਾਂ ਭੇਡਾਂ ਨੇ। ਇਹ ਜੱਗ ਕੀ ਭੇਡਾ ਚਾਲ ਹੈ। ਉਹਨਾਂ ਨੇ ਤਾਂ ਪਿੱਛੇ ਪਿੱਛੇ ਚੱਲੀ ਜਾਣਾ। ਰਾਜੇ ਨੂੰ ਸਪੈਸ਼ਲ ਤਾਂ ਸੰਬੋਧਿਤ ਆ ਕਿ ਜਥਾ ਰਾਜਾ ਤਥਾ ਪਰਜਾ, ਵੀ ਜਿਵੇਂ ਦਾ ਰਾਜਾ ਹੁੰਦਾ ਉਵੇਂ ਦੀ ਪਰਜਾ ਹੁੰਦੀ ਆ। ਰਾਜੇ ਤੇ ਧਰਮ ਦੇ ਠੇਕੇਦਾਰਾਂ ਨੇ ਧਰਮ ਚਲਾਉਣਾ ਹੁੰਦਾ। ਜਿਹੜੀ ਪਰਜਾ ਹੁੰਦੀ ਆ ਉਹ ਭੇਡਾਂ ਹੁੰਦੀਆਂ ਨੇ, ਉਹ ਤਾਂ ਭੇਡਾਂ ਚਾਲ ਵਾਂਗੂ ਪਿੱਛੇ ਹੁੰਦੀਆਂ ਨੇ। ਜਿਵੇਂ ਦਾ ਜਿਹੋ ਜਿਹਾ ਸਮਾਂ ਹੁੰਦਾ ਉਵੇਂ ਭੇਡਾਂ ਤੁਰੀ ਜਾਂਦੀਆਂ ਨੇ। ਸਰਾਗਬ ਸੁਧ ਸਮੂਹ ਸਿਧਾਨ ਕੇ ਦੇਖ ਫਿਰਿਓ ਘਰ ਜੋਗ ਜਤੀ ਕੇ। ਸਰਾਗਬ ਸਰੇਵੜੇ ਹੁੰਦੇ ਨੇ, ਸਰੇਵੜੇ ਜਿਹੜੇ ਜੈਨੀ, ਉਹ ਆਪਣੇ ਆਪ ਨੂੰ ਬਿਲਕੁਲ ਸ਼ੁੱਧ ਕਰਕੇ ਰੱਖਦੇ ਨੇ, ਪਾਪ ਮੁਕਤ ਕਰਕੇ ਰੱਖਦੇ ਨੇ। ਮੂੰਹ 'ਤੇ ਕੱਪੜਾ ਚਿੱਟਾ ਜਿਹਾ ਕੋਈ ਬੰਨ੍ਹ ਕੇ ਰੱਖਦੇ ਨੇ। ਉਹ ਨੰਗੇ ਪੈਰੀਂ ਤੁਰਦੇ ਨੇ ਤਾਂ ਕਿ ਸਾਡੇ ਪੈਰਾਂ ਥੱਲੇ ਆ ਕੇ ਕੋਈ ਜੀਵ ਕੀੜੀ ਮਰ ਨਾ ਜਾਣ। ਜੇ ਜੁੱਤੀ ਪਾਈ ਹੋਊ ਤਾਂ ਉਹ ਮਰ ਸਕਦੇ ਨੇ, ਪੈਰਾਂ ਨਾਲ ਪੋਲਾ ਹੁੰਦਾ ਫਿਰ ਬਚ ਜਾਂਦਾ। ਜਦੋਂ ਉਹ ਆਪਣਾ ਮਲ ਮੂਤਰ ਕਰਦੇ ਨੇ, ਟੱਟੀ ਕਰਦੇ ਨੇ, ਤਾਂ ਉਸ ਨੂੰ ਫੋਲ ਦਿੰਦੇ ਨੇ। ਜਿਵੇਂ ਨਾਨਕ ਦੇਵ ਜੀ ਨੇ ਕਿਹਾ ਲੈਣ ਭੜਾਸਾ, ਵੀ ਜਦੋਂ ਉਹ ਫੋਲਦੇ ਨੇ ਆਪਣਾ ਗੰਦ, ਫਿਰ ਉਹਨਾਂ ਨੂੰ ਭੜਾਸ ਤਾਂ ਆਉਂਦੀ ਹੋਈ ਆ। ਸਰਾਗਬ ਉਹ ਸਰੇਵੜੇ ਸ਼ੁੱਧ ਮੰਨਦੇ ਨੇ। ਸਮੂਹ ਸਿਧਾਨ ਕੇ ਸਾਰੇ ਸਮੂਹ ਸਿੱਧਾਂ ਕੇ ਦੇਖ ਫਿਰਿਓ ਘਰ ਜੋਗ ਜਤੀ ਕੇ, ਜੋਗ ਜਤੀਆਂ ਦੇ ਕਹਿੰਦੇ ਘਰ ਮੈਂ ਦੇਖ ਦੇਖ ਚੁੱਕਿਆ, ਮੈਂ ਸਭ ਨੂੰ ਟਟੋਲ ਕੇ ਦੇਖ ਲਿਆ। ਸੂਰ ਸੁਰਾਰਦਨ ਸੁਧ ਸੁਧਾਦਿਕ ਸੰਤ ਸਮੂਹ ਅਨੇਕ ਮਤੀ ਕੇ, ਕਹਿੰਦੇ ਵੱਡੇ ਵੱਡੇ ਸੂਰਮੇ ਤੇ ਆਪਣੇ ਆਪ ਨੂੰ ਸ਼ੁੱਧ ਰੱਖਣੇ ਵਾਲੇ ਸਾਧੂ ਸਮੂਹ ਅਨੇਕ ਮਤੀ ਕੇ, ਅਨੇਕਾਂ ਮਤਾਂ ਦੇ ਸੰਤ ਸਾਰੇ ਮੈਂ ਦੇਖ ਫਿਰ ਲਿਆ। ਸਾਰੇ ਹੀ ਦੇਸ ਕੋ ਦੇਖ ਰਹੇ ਹੋ, ਮਤ ਕੋ ਨਾ ਦੇਖਿਅਤ ਪ੍ਰਾਣਪਤੀ ਕੇ। ਕਹਿੰਦੇ ਮੈਂ ਸਾਰਿਆਂ ਨੂੰ ਦੇਖ ਰਿਹਾ, ਟਟੋਲ ਰਿਹਾ, ਉਹਨਾਂ ਨਾਲ ਗੱਲਬਾਤ ਕਰਕੇ, ਵਿਚਾਰ ਕਰਕੇ ਜੱਜ ਕਰ ਰਿਹਾ, ਕਿਸੇ ਕੋਲ ਵੀ ਪ੍ਰਾਣਪਤੀ ਦੀ ਮੱਤ ਨਹੀਂ ਹੈਗੀ। ਸਾਰੇ ਹੀ ਦੇਸ਼ ਨੂੰ ਦੇਖ ਰਿਹਾ ਫਿਰ ਕੇ, ਕਿਸੇ ਕੋਲ ਪ੍ਰਾਣਪਤੀ ਦੀ ਮੱਤ ਨਹੀਂ ਹੈਗੀ। ਸ਼੍ਰੀ ਭਗਵਾਨ ਕੀ ਭਾਏ ਕਿਰਪਾ ਹੂੰ ਤੇ ਏਕ ਰਤੀ ਬਿਨ ਏਕ ਰਤੀ ਕੇ। ਇਹ ਇੱਕ ਰੱਤੀ ਦੇ ਵੀ ਨਹੀਂ ਹੈਗੇ ਸਾਰੇ। ਉਹ ਅੱਗੇ ਜਾ ਕੇ ਜਿਹੜੇ ਵੱਖ-ਵੱਖ ਪ੍ਰਕਾਰ ਦੇ ਜਤੀ ਸਤੀ ਨੇ, ਉਹਨਾਂ ਦੀ ਐਸੀ ਭੰਡੀ ਕਰਦੇ ਨੇ, ਜਾਣੀ ਜਿਹਨੇ ਅਕਾਲ ਉਸਤਤ ਨੂੰ ਇੱਕ ਵਾਰ ਚੱਜ ਨਾਲ ਸਮਝ ਕੇ ਪੜ੍ਹ ਲਿਆ, ਉਹ ਮੁੜ ਕੇ ਜ਼ਿੰਦਗੀ 'ਚ ਕਦੇ ਵਹਿਮਾਂ ਭਰਮਾਂ 'ਚ ਨਹੀਂ ਪੈਂਦਾ ਤੇ ਕੌਣ ਕੌਣ ਵਹਿਮ ਭਰਮ 'ਚ ਆ, ਉਹਨੂੰ ਸਾਰਾ ਗਿਆਨ ਹੋ ਜਾਂਦਾ। ਸ਼੍ਰੀ ਭਗਵਾਨ ਦੀ ਕਿਰਪਾ ਤੋਂ ਬਿਨਾਂ ਉਹ ਇੱਕ ਰੱਤੀ ਦੇ ਵੀ ਨਹੀਂ ਹੈਗੇ।
ਗਿਆਨ ਖੜਗ ਦੇਣਾ, ਆਪਣੀ ਗਿਆਨ ਸਿੱਖਿਆ ਦੇ ਦੇਣੀ, ਉਹੀ ਕਿਰਪਾ ਹੁੰਦੀ ਆ। ਜੇ ਕਿਸੇ ਨੂੰ ਉਹ ਗਿਆਨ ਨਹੀਂ ਮਿਲਿਆ ਤਾਂ ਉਹ ਭੁਲੇਖੇ ਭਰਮਾਂ ਦੀਆਂ ਮੱਤਾਂ ਦੇ ਵਿੱਚ ਫਿਰੂਗਾ। ਉਸ ਸੱਚ ਦੇ ਗਿਆਨ ਤੋਂ ਬਿਨਾਂ ਉਹ ਇੱਕ ਰੱਤੀ ਦੇ ਵੀ ਨਹੀਂ ਹੈਗੇ। ਸ਼੍ਰੀ ਭਗਵਾਨ ਜੋ ਸਭ ਦਾ ਕਰਤਾ, ਜੋ ਸਭ ਨੂੰ ਸਿੱਖਿਆ ਦੇ ਰਿਹਾ। ਪਹਿਲੇ ਸਵਈਏ 'ਚ ਤਾਂ ਉਹਨਾਂ ਨੇ ਸੰਤ, ਸਾਧ, ਸਰੇਬੜੇ ਉਹਨਾਂ ਬਾਰੇ ਦੱਸਤਾ। ਅਗਲੇ ਸਵਈਏ ਦੇ ਵਿੱਚ ਫਿਰ ਉਹ ਇੱਕ ਐਗਜ਼ਾਮਪਲ ਦੱਸ ਰਹੇ ਨੇ, ਇੱਕ ਅਮੀਰ ਰਾਜੇ ਦੀ ਐਗਜ਼ਾਮਪਲ ਦੱਸ ਕੇ ਸਮਝਾ ਰਹੇ ਨੇ ਅਗਲੇ ਸਵਈਏ ਦੇ ਵਿੱਚ। ਮਾਤੇ ਮਤੰਗ ਜਰੇ ਜਰ ਸੰਗ ਅਨੂਪ ਉਤੰਗ ਸੁਰੰਗ ਸਵਾਰੇ, ਕੋਟ ਤੁਰੰਗ ਕੁਰੰਗ ਸੇ ਕੂਦਤ ਪੌਨ ਕੇ ਗੌਨ ਕੋ ਜਾਤ ਨਿਵਾਰੇ। ਮਸਤੇ ਹੋਏ ਹਾਥੀ ਕਹਿੰਦੇ ਕਿਸੇ ਕੋਲ ਹੋਣ, ਪੂਰਾ ਸਵਾਰੇ ਹੋਏ, ਅਨੂਪ ਬਿਆਨ ਤੋਂ ਪਰੇ ਐਨੀ ਉਹਨਾਂ ਦੀ ਸਜਾਵਟ ਕੀਤੀ ਹੋਵੇ। ਕੋਟ ਲੱਖਾਂ ਹੀ ਤੁਰੰਗ ਘੋੜੇ ਹੋਣ, ਕੁਰੰਗ ਸੇ ਕੂਦਤ ਐਸੇ ਘੋੜੇ ਹੋਣ ਉਹ ਹਿਰਨਾਂ ਵਾਂਗੂ ਕੁੱਦਦੇ ਹੋਣ। ਪੌਨ ਕੇ ਗੌਨ ਕੋ ਜਾਤ ਨਿਵਾਰੇ, ਜਿਵੇਂ ਹਵਾ ਜਿੰਨੀ ਤੇਜ਼ ਚੱਲਦੀ ਹੈ ਇੰਨੀ ਤੇਜ਼ ਭੱਜਦੇ ਹੋਣ, ਹਵਾ ਨੂੰ ਕੁਛ ਨਹੀਂ ਗਿਣਦੇ ਹੋਣ। ਭਾਰੀ ਭੁਜਾਨ ਕੇ ਭੂਪ ਭਲੀ ਵਿਧੀ ਨਿਆਵਤ ਸੀਸ ਨਾ ਜਾਤ ਵਿਚਾਰੇ। ਕਹਿੰਦੇ ਭਾਰੀ ਬਾਹਾਂ ਵਾਲੇ ਰਾਜੇ, ਭਾਰੀ ਬਾਂਹ ਮਤਲਬ ਜਿਹਨੂੰ ਕਿਰਪਾਨ ਵਧੀਆ ਚਲਾਉਣੀ ਆਉਂਦੀ ਆ, ਵਧੀਆ ਸ਼ਸਤਰਧਾਰੀ ਆ, ਜੋ ਸ਼ਸਤਰ ਵਿੱਦਿਆ ਦਾ ਗਿਆਤਾ। ਭਾਰੀ ਭੁਜਾਨ ਕੇ ਭੂਪ ਭਲੀ ਵਿਧੀ, ਚੰਗੀ ਵਿਧੀ ਨਾਲ, ਨਿਆਵਤ ਸੀਸ ਨਾ ਜਾਤ ਵਿਚਾਰੇ, ਉਸ ਅੱਗੇ ਸੀਸ ਝੁਕਾਉਂਦੇ ਹੋਣ, ਉਹਨਾਂ ਰਾਜਿਆਂ ਦਾ ਵੀ ਉਹ ਮਹਾਰਾਜਾ ਹੋਵੇ। ਇਤੇ ਭਏ ਤੋ ਕਹਾ ਭਏ ਭੂਪਤੀ, ਅੰਤ ਕੋ ਨੰਗ ਹੀ ਪਾਏ ਪਧਾਰੇ। ਕਹਿੰਦੇ ਐਡਾ ਰਾਜਾ ਹੋ ਕੇ ਜਿਹਦੇ ਕੋਲ ਐਡੇ ਐਡੇ ਸੋਹਣੇ ਸੋਹਣੇ ਸਵਾਰੇ ਹਾਥੀ ਹੋਣ, ਘੋੜੇ ਹੋਣ ਲੱਖਾਂ, ਹਿਰਨਾਂ ਵਾਂਗੂ ਟੱਪਦੇ, ਹਵਾ ਵਾਂਗੂ ਭੱਜਦੇ, ਵੱਡੇ ਵੱਡੇ ਰਾਜੇ ਉਹਨਾਂ ਨੂੰ ਵਿਧੀ ਪੂਰਵਕ ਆ ਕੇ ਨਮਸਕਾਰ ਕਰਦੇ ਹੋਣ, ਸੀਸ ਝੁਕਾਉਂਦੇ ਹੋਣ ਉਹਦੇ ਮੂਹਰੇ, ਐਡਾ ਵੱਡਾ ਜੇ ਕੋਈ ਮਹਾਰਾਜਾ ਹੋਵੇ। ਇਤੇ ਭਏ ਤੋਂ ਕਹਾ ਭਏ ਭੂਪਤੀ, ਕਹਿੰਦੇ ਐਡਾ ਜੇ ਕੋਈ ਭੂਪਤੀ ਹੋ ਗਿਆ ਤਾਂ ਕੀ ਹੋ ਗਿਆ। ਅੰਤ ਕੋ ਨੰਗ ਹੀ ਪਾਏ ਪਧਾਰੇ, ਐਂਡ ਨੂੰ ਤਾਂ ਉਹਨੇ ਮਰ ਕੇ ਨੰਗੇ ਪੈਰੀਂ ਓ ਜਾਣਾ। ਸੰਸਾਰਿਕ ਪੈਸਾ, ਸ਼ਾਨੋ ਸ਼ੌਕਤ, ਇਹ ਕੋਈ ਕੰਮ ਨਹੀਂ ਹੈਗੀ ਜੇ ਤੁਹਾਡੇ ਕੋਲ ਸੱਚ ਦਾ ਗਿਆਨ ਨਹੀਂ ਹੈ। ਅਗਲੇ ਸਵਈਏ 'ਚ ਜੀਤ ਫਿਰੇ ਸਭ ਦੇਸ ਦਿਸਾਨ ਕੋ ਬਾਜਤ ਢੋਲ ਮ੍ਰਿਦੰਗ ਨਗਾਰੇ। ਸਾਰੇ ਦੇਸ਼ ਜਿੱਤ ਲਏ ਤੇ ਢੋਲ ਵੱਜ ਰਹੇ ਨੇ, ਨਗਾਰੇ ਵੱਜ ਰਹੇ ਨੇ। ਗੁੰਜਤ ਗੂੜ ਗੁਜਾਨ ਕੇ ਸੁੰਦਰ ਹਿੰਸਤ ਹੀ ਹੈ ਰਾਜ ਹਜ਼ਾਰੇ। ਜਿਹੜਾ ਘੋੜਿਆਂ ਦਾ ਵੀ ਰਾਜਾ ਮੰਨਿਆ ਜਾਂਦਾ ਸੁੰਦਰ ਘੋੜਾ, ਹਜ਼ਾਰਾਂ ਉਹਦੇ ਉਹ ਸੁੰਦਰ ਘੋੜੇ ਹਿਣਕਦੇ ਹੋਣ, ਤੇ ਹਾਥੀ ਗੂੰਜਦੇ ਹੋਣ। ਗੁੰਜਤ ਗੂੜ ਗੁਜਾਨ ਕੇ ਸੁੰਦਰ, ਸੁੰਦਰ ਹਾਥੀ ਉਹਦੇ ਮੈਦਾਨ 'ਚ ਗੂੰਜਦੇ ਹੋਣ। ਭੂਤ ਭਵਿੱਖ ਭਵਾਨ ਕੇ ਭੂਪਤੀ ਕੌਣ ਗਨੇ ਨਹੀਂ ਜਾਤ ਵਿਚਾਰੇ। ਕਹਿੰਦੇ ਇਹੋ ਜਿਹੇ ਭੂਤਕਾਲ ਦੇ ਵਿੱਚ, ਪੁਰਾਣੇ ਸਮੇਂ ਦੇ ਵਿੱਚ, ਭਵਿੱਖ ਦੇ ਵਿੱਚ, ਆਉਣ ਵਾਲੇ ਸਮੇਂ 'ਚ ਅਤੇ ਭਵਾਨ, ਭਵਾਨ ਮਤਲਬ ਵਰਤਮਾਨ। ਇਹੋ ਜਿਹੇ ਰਾਜੇ ਕਹਿੰਦੇ ਪੁਰਾਣੇ ਸਮੇਂ 'ਚ ਵੀ ਹੋਏ ਨੇ, ਹੁਣ ਵੀ ਹੈਗੇ ਨੇ ਤੇ ਆਉਣ ਵਾਲੇ ਸਮੇਂ 'ਚ ਵੀ ਹੁੰਦੇ ਰਹਿਣਗੇ। ਪਰ ਇਹਨਾਂ ਨੂੰ ਕੌਣ ਗਿਣਦਾ? ਤੇ ਹੋ ਹੋ ਚਲੇ ਗਏ, ਕੋਈ ਨਹੀਂ ਵਿਚਾਰਦਾ। ਸ਼੍ਰੀ ਪਤੀ ਸ਼੍ਰੀ ਭਗਵਾਨ ਭਜੇ ਬਿਨ ਅੰਤ ਕੋ ਅੰਤ ਕੇ ਧਾਮ ਸਿਧਾਰੇ। ਐਂਡ ਨੂੰ ਤਾਂ ਮੜ੍ਹੀਆਂ 'ਤੇ ਲਿਜਾ ਕੇ ਫੂਕ ਦੇਣਾ ਜਾਂ ਕਬਰਾਂ 'ਚ ਜਾ ਕੇ ਦੱਬ ਦੇਣਾ। ਸ਼੍ਰੀ ਭਗਵਾਨ ਨੂੰ ਨਹੀਂ ਭਜਿਆ, ਨਹੀਂ ਜੁੜੇ ਉਸ ਨਾਲ। ਸਾਡਾ ਅਸਲੀ ਮਨੋਰਥ ਦੱਸਿਆ ਕਿ ਅਸੀਂ ਸ਼੍ਰੀ ਪਤੀ ਤੇ ਸ਼੍ਰੀ ਭਗਵਾਨ ਨਾਲ ਜੁੜਨਾ, ਜੇ ਉਹਦੇ ਨਾਲ ਨਹੀਂ ਜੁੜੇ ਫਿਰ ਸਾਡੇ ਜੰਮਣ ਦਾ ਕੋਈ ਫਾਇਦਾ ਨਹੀਂ ਹੋਇਆ। ਅੰਤ ਨੂੰ ਜਾ ਕੇ ਤਾਂ ਅਸਲੀ ਧਾਮ ਆ ਜੋ ਮੜ੍ਹੀਆਂ ਜਾਂ ਕਬਰਾਂ, ਉਸ ਵਿੱਚ ਤਾਂ ਦੱਬੇ ਦੇਣਾ। ਚੌਥੇ ਸਵਈਏ 'ਚ ਉਹ ਗੱਲ ਕਰਦੇ ਨੇ, ਤੀਰਥ ਨਹਾਨ ਦਇਆ ਦਮ ਦਾਨ ਸੁਸੰਜਮ ਨੇਮ ਅਨੇਕ ਵਿਸੇਖੈ। ਜਿਵੇਂ ਅੱਜ ਕੱਲ੍ਹ ਕੁੰਭ ਦੇ ਮੇਲੇ 'ਤੇ ਜਾ ਕੇ ਇਸ਼ਨਾਨ ਕਰਦੇ ਨੇ ਵਿਧੀ ਪੂਰਵਕ ਸਾਰੇ, ਉਹ ਢੰਗ ਤਰੀਕੇ ਜਿਹੇ ਅਪਣਾ ਕੇ, ਐਵੇਂ ਡੁਬਕੀਆਂ ਲਾ ਕੇ ਫਿਰ ਪੂਜਾ, ਮਤਲਬ ਇੱਕ ਰੌ ਰੀਤ ਬਣਾਈ ਹੁੰਦੀ ਆ, ਉਸ ਰੀਤ ਦੇ ਹਿਸਾਬ ਨਾਲ ਕੋਈ ਧਰਮ ਦਾ ਕਰਮ ਕਰਨਾ। ਕਹਿੰਦੇ ਐਵੇਂ ਤੀਰਥਾਂ 'ਤੇ ਜਾ ਕੇ ਨਹਾਉਂਦੇ ਨੇ, ਦਾਨ ਦਿੰਦੇ ਨੇ, ਦਮੜੀ, ਸੁਸੰਜਮ ਨੇਮ ਅਨੇਕ ਵਿਸੇਖੈ, ਵਿਸ਼ੇਸ਼ ਕਿਸਮ ਦੇ ਸੰਜਮ ਵਰਤ ਕੇ, ਉਹ ਤਰੀਕੇ ਰੌ ਰੀਤਾਂ ਵਰਤ ਕੇ। ਵੇਦ ਪੁਰਾਨ ਕਤੇਬ ਕੁਰਾਨ ਜ਼ਮੀਨ ਜ਼ਮਾਨ ਸਬਾਨ ਕੇ ਪੇਖੈ। ਕਹਿੰਦੇ ਜਿਹੜੇ ਵੇਦ ਪੁਰਾਣਾਂ ਤੇ ਕਤੇਬ ਕੁਰਾਨਾਂ ਜਿਨ੍ਹਾਂ ਨੇ ਪੜ੍ਹੀਆਂ ਹੋਈਆਂ ਨੇ, ਜਿਨ੍ਹਾਂ ਨੇ ਸਾਰਾ ਦੁਨੀਆ ਦੇਖੀ ਹੋਈ ਆ ਫਿਰ ਤੁਰ ਕੇ, ਉਹਨਾਂ ਨਾਲ ਵੀ ਗੱਲ ਕਰਕੇ ਦੇਖ ਲਵੇ ਉਹ ਰਾਜਾ। ਤੀਰਥਾਂ 'ਤੇ ਜਾ ਕੇ ਵਿਧੀ ਪੂਰਵਕ ਆਪਣਾ ਇਸ਼ਨਾਨ ਕਰਕੇ ਵੀ ਦੇਖ ਲਵੇ। ਪੌਣ ਆਹਾਰ ਜਤੀ ਜਤ ਧਾਰ ਸਭੇ ਸੁਵਿਚਾਰ ਹਜ਼ਾਰਕ ਦੇਖੈ। ਕਈ ਅੰਨ ਪਾਣੀ ਛੱਡ ਕੇ ਪੌਣ ਦੇ ਸਹਾਰੇ ਹੋ ਜਾਂਦੇ ਨੇ, ਪੌਣ ਆਹਾਰੀ, ਜਿਹੜੇ ਆਪਣੇ ਆਪ ਨੂੰ ਜਤੀ ਕਹਾਉਂਦੇ ਨੇ ਉਹ। ਉਹ ਐਸੇ ਜਤੀ ਸਾਧੂਆਂ ਨਾਲ ਵੀ ਉਹ ਵਿਚਾਰ ਕਰਕੇ ਦੇਖ ਲਵੇ, ਹਜ਼ਾਰਾਂ ਐਸੇ ਸਾਧੂਆਂ ਨਾਲ। ਸ਼੍ਰੀ ਭਗਵਾਨ ਭਜੇ ਬਿਨ ਭੂਪਤੀ ਏਕ ਰਤੀ ਬਿਨ ਏਕ ਨਾ ਲੇਖੈ। ਕਹਿੰਦੇ ਸ਼੍ਰੀ ਭਗਵਾਨ, ਅਸਲੀ ਸਿੱਖਿਆ, ਅਸਲੀ ਭਗਵਾਨ ਨਾਲ ਜੁੜੇ ਬਿਨਾਂ ਉਹ ਰਾਜਾ ਏਕ ਰਤੀ ਬਿਨ ਏਕ ਨਾ ਲੇਖੈ। ਨਾ ਉਹ ਇਹ ਗੱਲਾਂ ਉਹਨਾਂ ਦੇ ਕਿਸੇ ਲੇਖੇ ਨੇ, ਨਾ ਹੋਏ ਇੱਕ ਰਤੀ ਦਾ ਉਹ ਰਾਜਾ ਕੋਈ। ਉਹੀ ਮੁੜ ਘੁੜ ਕੇ ਉਹ ਰਾਜੇ ਦੀ ਗੱਲ ਆ ਰਹੀ ਆ, ਰਾਜਿਆਂ ਨੂੰ ਸਿੱਖਿਆ ਦਿੱਤੀ ਹੋਈ ਆ ਇਹ।
ਅਗਲੇ ਪੰਜਵੇਂ ਸਵਈਏ 'ਚ ਉਹ ਗੱਲ ਕਰਦੇ ਨੇ, ਸੁਧ ਸਿਪਾਹ ਦੁਰੰਤ ਦਬਾ ਸੁਸਾਜ ਸਨਾਹ ਦੁਰਜਾਨ ਦਲੈਂਗੇ, ਭਾਰੀ ਗੁਮਾਨ ਭਰੇ ਮਨ ਮੈਂ ਕਰ ਪਰਬਤ ਪੰਖ ਹਲੈ ਨਾ ਹਲੈਂਗੇ। ਤੋਰ ਅਰੀਰ ਮਰੋਰ ਮਵਾਸਨ ਮਾਤੇ ਮਤੰਗਨ ਮਾਨ ਮਲੈਂਗੇ, ਸ਼੍ਰੀਪਤ ਸ਼੍ਰੀ ਭਗਵਾਨ ਕਿਰਪਾ ਬਿਨ ਤਿਆਗ ਜਹਾਨ ਨਿਦਾਨ ਚਲੈਂਗੇ। ਅੱਛਾ, ਸੁੱਧ ਸਿਪਾਹ ਕਹਿੰਦੇ ਕੋਈ ਐਸਾ ਸਿਪਾਹੀ ਸੈਨਿਕ ਹੋਵੇ, ਦੁਰੰਤ ਦਬਾ ਸੁਸਾਜ ਸਨਾਹ ਦੁਰਜਾਨ ਦਲੈਂਗੇ, ਦੁਰਜਨਾਂ ਨੂੰ, ਆਪਣੇ ਦੁਸ਼ਮਣਾਂ ਨੂੰ ਦਲ ਦੇਵੇ, ਖਤਮ ਕਰ ਦੇਵੇ, ਭਿਆਨਕ ਲੜਾਈ ਲੜਦਾ ਹੋਵੇ ਐਸਾ ਕੋਈ ਸੈਨਿਕ। ਭਾਰੀ ਗੁਮਾਨ ਭਰੇ ਮਨ ਮੇ ਕਰ ਪਰਬਤ ਪੰਖ ਹਲੇ ਨਾ ਹਲੈਂਗੇ। ਕਹਿੰਦੇ ਇੰਨਾ ਗੁਮਾਨ ਭਰਿਆ ਹੋਵੇ ਉਸ ਦੇ ਅੰਦਰ, ਕਹਿੰਦੇ ਪਹਾੜ ਵੀ ਹਿੱਲ ਜਾਵੇ ਪਰ ਉਹ ਨਾ ਹਿੱਲੇ, ਲੜਾਈ ਦੇ ਮੈਦਾਨ 'ਚ ਕਿਸੇ ਤੋਂ ਹਿਲਾਇਆ ਨਾ ਜਾ ਸਕੇ, ਪਹਾੜ ਵੀ ਹਿੱਲ ਜਾਵੇ। ਤੋਰ ਅਰੀਰ ਮਰੋਰ ਮਵਾਸਣ ਮਾਤੇ ਮਤੰਗਨ ਮਾਨ ਮਲੈਂਗੇ। ਮਸਤੇ ਹੋਏ ਸੈਨਾ ਦੇ ਜਾਂ ਉਹਨਾਂ ਦੇ ਹਾਥੀਆਂ ਘੋੜਿਆਂ ਨੂੰ ਸਾਰਿਆਂ ਨੂੰ ਮਲ ਕੇ ਰੱਖ ਦੇਵੇ। ਕਿਸੇ ਬਹੁਤ ਬਾਹੂਬਲੀ ਯੋਧੇ ਦੀ ਗੱਲ ਕਰਕੇ ਉਦਾਹਰਨ ਦਿੱਤੀ ਹੋਈ ਆ। ਸ਼੍ਰੀਪਤ ਸ਼੍ਰੀ ਭਗਵਾਨ ਕਿਰਪਾ ਬਿਨ ਤਿਆਗ ਜਹਾਨ ਨਿਦਾਨ ਚਲੇਂਗੇ। ਕਹਿੰਦੇ ਸ਼੍ਰੀਪਤੀ ਆ ਜਿਹੜਾ ਸਾਰਿਆਂ ਤੋਂ ਉੱਤੇ ਆ, ਸ੍ਰੇਸ਼ਟ ਆ, ਸ਼੍ਰੀ ਭਗਵਾਨ ਆ, ਜਿਸ ਦੀ ਕਿਰਪਾ ਨਾਲ ਇਹ ਸਾਰਾ ਸੰਸਾਰ ਚੱਲ ਰਿਹਾ, ਉਹਦੀ ਕਿਰਪਾ ਬਿਨਾਂ ਜੇ ਉਹ ਸਾਹ ਨਾ ਦਵਾਵੇ ਤਾਂ ਉਹ ਇੱਕ ਚੁਟਕੀ ਦੇ ਵਿੱਚ ਖਤਮ ਹੋ ਜਾਵੇ, ਐਡਾ ਸੂਰਮਾ। ਤਿਆਗ ਜਹਾਨ ਨਿਦਾਨ ਚਲੇਂਗੇ, ਜਿਹੜਾ ਆਪਣੇ ਆਪ ਨੂੰ ਐਡਾ ਬਲਵਾਨ ਮੰਨਦਾ ਵੀ ਸਾਰਿਆਂ ਦੇ ਮਾਣ ਮਲ ਦੇਵੇ, ਪਹਾੜ ਵੀ ਹਿੱਲ ਜਾਣ ਪਰ ਉਹ ਨਾ ਹਿੱਲੇ, ਲੜਾਈ ਦੇ ਮੈਦਾਨ 'ਚ ਹਾਰੇ ਨਾ ਕਿਸੇ ਤੋਂ। ਉਹਦੀ ਕਿਰਪਾ ਬਿਨਾਂ ਜੇ ਉਹ ਸਾਹ ਨਾ ਦਵਾਵੇ, ਚੁਟਕੀ ਦੇ ਵਿੱਚ ਖਤਮ ਹੋ ਜਾਵੇ, ਐਡਾ ਸੂਰਮਾ। ਛੇਵੇਂ ਸਵਈਏ 'ਚੋਂ ਦੱਸਦੇ ਨੇ, ਬੀਰ ਅਪਾਰ ਬੜੇ ਬਰਿਆੜ ਅਵਿਚਾਰੇ ਸਾਰ ਕੀ ਧਾਰ ਭਛਈਆ। ਵੱਡੇ ਵੱਡੇ ਵੀਰ ਬਰਿਆੜ ਸੂਰਮੇ ਅਵਿਚਾਰੇ ਸਾਰ ਕੀ ਧਾਰ, ਸਾਰ ਲੋਹੇ ਦੀ ਧਾਰ, ਭਛਈਆ ਝੱਲਦੇ ਨੇ, ਕਿਰਪਾਨ ਦੀ ਮਾਰ ਝੱਲਦੇ ਨੇ, ਭੱਜਦੇ ਨਹੀਂ ਹੈਗੇ ਮੈਦਾਨ 'ਚ। ਤੋਰਤ ਦੇਸ ਮਲਿੰਦ ਮਵਾਸਣ ਮਾਤੇ ਗਜਾਨ ਕੇ ਮਾਨ ਮਲਈਆ। ਦੇਸ਼ਾਂ ਦੇ ਦੇਸ਼ ਤੋੜ ਦਿੰਦੇ ਨੇ। ਦੇਸ਼ ਤੋੜਨ ਦਾ ਮਤਲਬ ਦੇਸ਼ ਦੇ ਰਾਜੇ, ਉਹਨਾਂ ਦੀ ਸੈਨਾ ਤੋੜ ਕੇ ਮਲ ਕੇ। ਮਾਤੇ ਗਜਾਨ ਕੇ ਮਾਨ ਮਲਈਆ, ਮਸਤੇ ਹੋਏ ਹਾਥੀਆਂ ਦੇ ਮਾਨ ਨੂੰ ਮਲਣ ਵਾਲੇ ਯੋਧੇ। ਗਾੜੇ ਗੜਾਨ ਕੇ ਤੋੜਨਹਾਰ ਸੋ ਬਾਤਨ ਹੀ ਚੱਕ ਚਾਰ ਲਵਈਆ। ਕੋਈ ਇੰਨੇ ਗਾੜੂ, ਇੰਨੇ ਸੂਝਵਾਨ ਕਿ ਗੱਲਾਂ ਨਾਲ ਹੀ, ਬਾਤਨ ਹੀ ਚੱਕ ਚਾਰ ਲਵਈਆ, ਗੱਲਾਂ ਨਾਲ ਹੀ ਜਿੱਤ ਲੈਣ, ਲੜਾਈ ਹੋਣ ਤੋਂ ਪਹਿਲਾਂ ਵਿਚਾਰ ਨਾਲ ਹੀ ਹਰਾ ਦੇਣ।
ਸਾਹਿਬ ਸ੍ਰੀ ਸਭ ਕੋ ਸਿਰਨਾਇਕ, ਜਾਚਕ ਅਨੇਕ ਸੋ ਏਕ ਦਵਈਆ। ਇਹ ਸਾਰਿਆਂ ਦਾ ਮਾਲਕ ਇੱਕ ਆ। ਸਾਹਿਬ ਸ੍ਰੀ ਸਭ ਕੋ ਸਿਰ ਨਾਇਕ, ਸਾਰਿਆਂ ਦੇ ਉੱਤੇ ਨਾਇਕ ਆ, ਉੱਤੇ ਆ, ਸ੍ਰੇਸ਼ਟ ਆ। ਜਾਚਕ ਅਨੇਕ ਸੋ ਏਕ ਦਵਈਆ, ਇਹ ਸਾਰਿਆਂ ਨੂੰ ਤਾਕਤ ਇੱਕ ਦੇਣ ਵਾਲਾ। ਜਿਹੜੇ ਕਿਰਪਾਨ ਦੀ ਮਾਰਾਂ ਝੱਲਦੇ ਨੇ, ਹਾਥੀਆਂ ਨੂੰ ਰਗੜ ਕੇ ਰੱਖ ਦਿੰਦੇ ਨੇ, ਦੇਸ ਤੋੜ ਦਿੰਦੇ ਨੇ ਜਾਂ ਗੱਲਾਂ ਕਰਕੇ ਸਭ ਨੂੰ ਹਰਾ ਦਿੰਦੇ ਨੇ, ਇਹਨਾਂ ਨੂੰ ਬੁੱਧੀ, ਤਾਕਤ, ਇਹ ਸਾਰਾ ਕੁਝ ਕੌਣ ਦਿੰਦਾ? ਜਾਚਕ ਅਨੇਕ ਸੋ ਏਕ ਦਵਈਆ, ਅਨੇਕਾਂ ਮੰਗਣੇ ਵਾਲੇ ਨੇ, ਇੱਕ ਦੇਣੇ ਵਾਲਾ, ਇਹਨਾਂ ਸਾਰਿਆਂ ਉੱਤੇ ਆ। ਅਗਲੇ ਸੱਤਵੇਂ ਸਵਈਏ 'ਚੋਂ ਦੱਸਦੇ ਨੇ, ਦਾਨਵ ਦੇਵ ਫਨਿੰਦ ਨਿਸਾਚਰ, ਭੂਤ ਭਵਿੱਖ ਭਵਾਨ ਜਪੈਂਗੇ। ਇਹ ਸੰਕੇਤਕ ਦਿੱਤੇ ਹੋਏ ਨੇ, ਲੋਕਾਂ ਦੇ ਸੁਭਾਅ ਦੱਸੇ ਹੋਏ ਨੇ। ਦਾਨਵ, ਰਾਖਸ਼, ਮਤਲਬ ਜਿਹੜੇ ਸੱਚ ਨੂੰ, ਧਰਮ ਨੂੰ ਨਹੀਂ ਮੰਨਦੇ, ਉਸਦੇ ਵਿਰੋਧੀ ਨੇ, ਉਹ ਸੁਭਾਅ ਵਾਲੇ ਲੋਕ। ਦੇਵ ਜਿਹੜੇ ਆਪਣੇ ਆਪ ਨੂੰ ਧਾਰਮਿਕ ਕਹਿੰਦੇ ਨੇ, ਪਰ ਉਹਨਾਂ ਨੂੰ ਅਸਲ ਧਰਮ ਦਾ ਉਹਨਾਂ ਨੂੰ ਵੀ ਨਹੀਂ ਪਤਾ। ਦੇਵ, ਫਨਿੰਦ, ਫਨਿੰਦ ਡੰਗ ਮਾਰਨੇ ਵਾਲੇ, ਜਿਹੜੇ ਮਾਇਆ ਦਾ ਲਾਲਚ ਦਿੰਦੇ ਨੇ, ਲੋਕਾਂ ਨੂੰ ਫਸਾਉਂਦੇ ਨੇ। ਨਿਸਾਚਰ, ਨਿਸਾਚਰ ਤਾਰਾ, ਤਾਰੇ ਦੀ ਜਿਵੇਂ ਰੌਸ਼ਨੀ ਘੱਟ ਹੁੰਦੀ ਆ, ਥੋੜ੍ਹੀ ਬਹੁਤੀ ਰੌਸ਼ਨੀ ਕਰ ਦਿੰਦੇ ਨੇ ਉਹ। ਉਹਨਾਂ ਨੂੰ ਅਸਲੀਅਤ ਦਾ ਜਿਨ੍ਹਾਂ ਨੂੰ ਪਤਾ ਥੋੜ੍ਹਾ ਬਹੁਤਾ, ਉਹ ਲੋਕਾਂ ਨੂੰ ਵੀ ਉਹ ਪ੍ਰਚਾਰ ਕਰਕੇ ਲੋਕਾਂ ਨੂੰ ਸੱਚ ਨਾਲ ਜੋੜਦੇ ਨੇ, ਪਰ ਸਾਰਾ ਨਹੀਂ ਪਤਾ ਉਹਨਾਂ ਨੂੰ। ਦਾਨਵ ਦੇਵ ਫਨਿੰਦ ਨਿਸਾਚਰ, ਮਤਲਬ ਇੰਨੇ ਸਾਰੇ ਹਰ ਇੱਕ ਕਿਸਮ ਦੇ ਲੋਕ, ਚੰਗੇ ਬੁਰੇ। ਭੂਤ ਭਵਿੱਖ ਭਵਾਨ ਮਤਲਬ ਆਉਣ ਵਾਲੇ ਸਮੇਂ ਜਾਂ ਬੀਤ ਗਏ ਸਮੇਂ 'ਚ ਪ੍ਰਭ ਨਾਲ ਜੁੜਨਗੇ, ਪ੍ਰਭ ਨੂੰ ਜਪਣਗੇ ਹਰ ਕਿਸਮ ਦੇ ਲੋਕ। ਜੀਵ ਜਿਤੇ ਜਲ ਮੈਂ ਥਲ ਮੈਂ ਪਲ ਹੀ ਪਲ ਮੈਂ ਸਭ ਥਾਪ ਥਪੇਂਗੇ। ਇਹਦੇ ਵਿੱਚ ਇਸ ਲਾਈਨ 'ਚ ਦੱਸਦੇ ਆ ਵੀ ਜਿੰਨੇ ਵੀ ਇਹ ਧਰਤੀ 'ਤੇ ਜੀਵ ਨੇ, ਚਾਹੇ ਆਪਣੇ ਨੂੰ ਵੱਡਾ ਵੱਡਾ ਕਹਾਉਂਦੇ ਨੇ, ਚਾਹੇ ਜਿੰਨੀ ਮਰਜ਼ੀ ਉਹਨਾਂ ਕੋਲ ਪ੍ਰਾਪਰਟੀ ਆ, ਜਿੰਨੇ ਵੀ ਜੀਵ ਨੇ, ਚਾਹੇ ਉਹ ਪਾਣੀ 'ਚ ਨੇ ਜਾਂ ਧਰਤੀ 'ਤੇ ਨੇ, ਜਲ ਮੈਂ ਥਲ ਮੈਂ, ਉਹ ਪਲਾਂ ਦੇ ਵਿੱਚ ਖਤਮ ਹੋ ਜਾਂਦੇ ਨੇ, ਪਲਾਂ ਦੇ ਵਿੱਚ ਜੰਮਦੇ ਨੇ। ਇੱਥੇ ਕੁਛ ਵੀ ਸਥਿਰ ਨਹੀਂ ਹੈਗਾ, ਸਭ ਕੁਛ ਚਲਾਇਮਾਨ ਆ, ਸਭ ਉਹਦੇ ਕੰਟਰੋਲ 'ਚ ਆ। ਕੋਈ ਵੀ ਆਪਣੇ ਆਪ ਨੂੰ ਵੱਡਾ ਨਾ ਸਮਝੇ। ਥਪੇਂਗੇ। ਪੁੰਨ ਪ੍ਰਤਾਪਨ ਬਾੜਤ ਜੈ ਧੁਨ, ਪਾਪਨ ਕੇ ਬਹੁ ਪੁੰਜ ਖਪੇਂਗੇ। ਪੁੰਨਾਂ ਦੇ ਪ੍ਰਤਾਪ ਵਧਣਗੇ, ਪਾਪਾਂ ਦੇ ਪੁੰਜ, ਵੱਡੇ ਵੱਡੇ ਕੜਾਹੇ, ਪਾਪਾਂ ਦੇ ਵੱਡੇ ਭੰਡਾਰ ਖਤਮ ਹੋ ਜਾਣਗੇ। ਪਾਪਨ ਕੇ ਬਹੁ ਪੁੰਜ ਖਪੇ, ਖੱਪ ਜਾਣਗੇ, ਖਤਮ ਹੋ ਜਾਣਗੇ। ਕਿਸੇ ਨੂੰ ਇੰਨਾ ਹੰਕਾਰ ਨਹੀਂ ਕਰਨਾ ਚਾਹੀਦਾ। ਸਾਧ ਸਮੂਹ ਪ੍ਰਸੰਨ ਫਿਰੇ ਜਗ, ਸ਼ਤਰੂ ਸਭੇ ਅਵਲੋਕ ਚਪੈਂਗੇ। ਸਤਰ ਸਭੇ, ਕਹਿੰਦੇ ਸਾਧਾਂ ਦੇ ਸਮੂਹ ਵੀ ਸੱਚਾਈ 'ਤੇ ਚੱਲਣ ਵਾਲੇ, ਜਿਹੜੇ ਅਸਲੀਅਤ 'ਤੇ ਚੱਲਦੇ ਨੇ, ਪ੍ਰਸੰਨ ਫਿਰੇ ਜਗ, ਇਹ ਜੱਗ 'ਚ ਖੁਸ਼ ਰਹਿਣਗੇ। ਸ਼ਤਰ ਸਭੇ ਅਵਲੋਕ ਚਪੈਂਗੇ, ਜਿਹੜੇ ਉਹਨਾਂ ਨੂੰ ਬੁਰਾ ਮੰਨਦੇ ਨੇ, ਉਹਨਾਂ ਦਾ ਵਿਰੋਧ ਕਰਦੇ ਨੇ, ਉਹ ਸ਼ਤਰੂ ਨੇ, ਉਹ ਖਤਮ ਹੋ ਜਾਣਗੇ। ਅਵਲੋਕ ਚਪੈਂਗੇ, ਉਹ ਚਿਪ ਜਾਣਗੇ, ਖਤਮ ਹੋ ਜਾਣਗੇ।
ਅੱਠਵੇਂ ਸਵਈਏ 'ਚ ਉਹ ਦੱਸਦੇ ਨੇ, ਮਾਨਵ ਇੰਦਰ ਗਜਿੰਦਰ ਨਿਰਾਧਿਪ ਜੌਨ ਤਰਲੋਕ ਕੋ ਰਾਜ ਕਰੇਂਗੇ। ਕਹਿੰਦੇ ਇੱਥੇ ਮਨੁੱਖ, ਰਾਜੇ ਤੇ ਹਾਥੀਆਂ ਵਾਲੇ ਵੱਡੇ ਵੱਡੇ ਰਾਜੇ ਇਹ ਤਿੰਨਾਂ ਲੋਕਾਂ 'ਤੇ ਰਾਜ ਕਰਦੇ ਰਹਿਣਗੇ। ਸਮਾਂ ਆਉਂਦਾ ਜਾਂਦਾ ਰਹੂਗਾ, ਐਵੇਂ ਦੇ ਇੱਥੇ ਰਾਜ ਚੱਲਦਾ ਰਹੂਗਾ। ਕੋਟ ਇਸ਼ਨਾਨ ਗਜਾਦਿਕ ਦਾਨ ਅਨੇਕ ਸੁਯੰਬਰ ਸਾਜ ਬਰੇਂਗੇ। ਕਰੋੜਾਂ ਇੱਥੇ ਦਾਨ ਹੁੰਦੇ ਰਹਿਣਗੇ, ਹਾਥੀਆਂ ਦੇ ਦਾਨ ਹੁੰਦੇ ਰਹਿਣਗੇ, ਗਜ ਆਦਿਕ ਹਾਥੀਆਂ ਦੇ ਦਾਨ ਹੁੰਦੇ ਰਹਿਣਗੇ। ਅਨੇਕਾਂ ਸਵੰਬਰ, ਲੋਕੀ ਸਵੰਬਰ ਕਰਕੇ ਵਿਆਹ ਕਰਦੇ ਰਹਿਣਗੇ, ਮਤਲਬ ਸਮਾਂ ਬੀਤਦਾ ਜਾਊਗਾ। ਬ੍ਰਹਮ ਮਹੇਸ਼ ਵਿਸ਼ਨ ਸਚੀਪਤੀ ਅੰਤ ਫਸੇ ਜਮ ਫਾਸ ਪਰੇਂਗੇ। ਪਰ ਜਿਵੇਂ ਜੇ ਉਹ ਐਵੇਂ ਜ਼ਿੰਦਗੀਆਂ ਜਿਉਣਗੇ, ਇਹੀ ਕੁਛ ਕਰਦੇ ਰਹਿਣਗੇ, ਤਾਂ ਵੱਡੇ ਵੱਡੇ ਬ੍ਰਹਮ, ਵਿਸ਼ਨ, ਮਹੇਸ਼ ਜਿਹੜੇ ਤਿੰਨ ਤ੍ਰਿਮੂਰਤੀ ਕਹਿੰਦੇ ਨੇ ਵੱਡੇ, ਉਹ ਅੰਤ 'ਚ ਫਸੇ ਨੇ, ਇਹਨਾਂ ਵਾਂਗੂ ਫਸ ਜਾਣਗੇ, ਜਮ ਦੇ ਜਾਲ 'ਚ ਫਸ ਜਾਣਗੇ, ਐਵੇਂ ਜੰਮਣ ਮਰਨ 'ਚ ਫਸੇ ਰਹਿਣਗੇ। ਜੇ ਨਰ ਸ਼੍ਰੀਪਤੀ ਕੇ ਪਸ ਹੈ ਪਗ ਤੇ ਨਰ ਫੇਰ ਨ ਦੇਹ ਧਰੇਂਗੇ। ਪਰ ਜਿਨ੍ਹਾਂ ਨੇ ਸ਼੍ਰੀਪਤੀ ਮਤਲਬ ਸਭ ਤੋਂ ਉੱਤੇ ਜਿਹੜਾ, ਉਸਦੀ ਪੈੜ 'ਚ ਪੈਰ ਰੱਖ ਲਿਆ, ਤੇ ਨਰ ਫੇਰ ਨਾ ਦੇਹ ਧਰੇਂਗੇ, ਉਹ ਮੁੜ ਕੇ ਜਨਮ ਨਹੀਂ ਲੈਣਗੇ, ਦੇਹ ਨਹੀਂ ਧਰਨਗੇ, ਉਹ ਫਿਰ ਮੁਕਤੀ ਪ੍ਰਾਪਤ ਕਰ ਲੈਣਗੇ। ਨਹੀਂ, ਇੱਥੇ ਹਿੰਦੂ ਮਤ ਬਿਲਕੁਲ ਖਤਮ ਕਰਤੀ। ਬ੍ਰਹਮ ਮਹੇਸ਼ ਵਿਸ਼ਨ ਸਚੀਪਤੀ ਅੰਤ ਫਸੇ ਜਮ ਫਾਸ ਪਰੇਂਗੇ। ਮਤਲਬ ਇਹ ਪਹੁਲ ਦੇਣ ਤੋਂ ਪਹਿਲਾਂ ਇਹ ਬਾਣੀ ਕਿਉਂ ਪੜ੍ਹੀ ਆ, ਕਿਉਂ ਇਸ ਪੰਜ ਬਾਣੀਆਂ 'ਚ ਇਹਨੂੰ ਰੱਖਿਆ ਗਿਆ? ਜਦੋਂ ਇਹ ਸਿੱਖਿਆ ਮਿਲੂਗੀ ਸਿੱਖ ਨੂੰ, ਆ ਜੋ ਉੱਤੇ ਸਿਖਾਉਂਦੇ ਆ ਰਹੇ ਨੇ, ਉਹ ਅਸਲੀਅਤ ਦੇ ਨੇੜੇ ਆਊਗਾ, ਉਸਨੂੰ ਪਤਾ ਲੱਗੂਗਾ ਕਿ ਅਸਲੀਅਤ ਕੀ ਆ। ਬ੍ਰਹਮ ਮਹੇਸ਼ ਵਿਸ਼ਨ ਦੀ ਪੂਜਾ ਤੋਂ ਦੂਰ ਹੋਊਗਾ। ਨੌਵੇਂ ਸਵਈਏ 'ਚ ਉਹ ਲਿਖਦੇ ਨੇ, ਕਹਾ ਭਇਓ ਦੋ ਲੋਚਨ ਮੂੰਦ ਕੈ ਬੈਠ ਰਹਿਓ ਬਕ ਧਿਆਨ ਲਗਾਇਓ। ਕਹਿੰਦੇ ਕੀ ਹੋ ਗਿਆ ਜੇ ਦੋ ਅੱਖਾਂ ਮੂੰਦ ਕੇ, ਮਤਲਬ ਬੰਦ ਕਰਕੇ ਧਿਆਨ ਲਾ ਕੇ ਬੈਠ ਗਿਆ। ਨਹਾਤ ਫਿਰਿਓ ਲੀਏ ਸਾਤ ਸਮੁੰਦਰਨ ਲੋਕ ਗਇਓ ਪਰਲੋਕ ਗਵਾਇਓ। ਮਤਲਬ ਜੋ ਭਗਤੀਆਂ ਕਰਮ, ਧਰਮ ਦੇ ਕਰਮ ਸੰਸਾਰ 'ਚ ਪ੍ਰਚਲਿਤ ਨੇ, ਉਹਨਾਂ ਨੂੰ ਖੰਡਨ ਕਰਕੇ ਸਮਝਾ ਰਹੇ ਨੇ। ਕਹਿੰਦੇ ਜਿਵੇਂ ਭਗਤੀ ਕਰਦੇ ਨੇ, ਅੱਖਾਂ ਬੰਦ ਕਰਕੇ ਬਹਿ ਜਾਂਦੇ ਨੇ ਧਿਆਨ ਲਾ ਕੇ। ਕਹਿੰਦੇ ਕੀ ਹੋਇਆ ਜੇ ਤੁਸੀਂ ਅੱਖਾਂ ਬੰਦ ਕਰਕੇ ਬੈਠ ਕੇ ਧਿਆਨ ਲਾ ਕੇ, ਜਿਹੜੇ ਤੁਸੀਂ ਤੀਰਥਾਂ 'ਤੇ ਜਾ ਕੇ ਇਸ਼ਨਾਨ ਕਰਦੇ ਹੋ, ਕਦੇ ਗੰਗਾ ਇਸ਼ਨਾਨ, ਕਹਿੰਦੇ ਚਾਹੇ ਸੱਤਾਂ ਸਮੁੰਦਰਾਂ 'ਚ ਜਾ ਕੇ ਇਸ਼ਨਾਨ ਕਰ ਲਓ। ਨਹਾਤ ਫਿਰਿਓ ਲਿਓ ਸੱਤ, ਜੇ ਚਾਹੇ ਸੱਤਾਂ ਸਮੁੰਦਰਾਂ 'ਚ ਨਹਾ ਲਿਓ ਫਿਰ ਲਿਓ, ਲੋਕ ਗਇਓ ਪਰਲੋਕ ਗਵਾਇਓ, ਤੁਹਾਡਾ ਲੋਕ ਵੀ ਚਲੇ ਗਿਆ ਕਿਉਂਕਿ ਸਮਾਂ ਨਹਾਉਣ 'ਚ ਬੀਤ ਗਿਆ, ਅਤੇ ਪਰਲੋਕ ਵੀ ਚਲੇ ਗਿਆ, ਤੁਹਾਨੂੰ ਕੁਛ ਅਸਲੀਅਤ ਦਾ ਗਿਆਨ ਵੀ ਨਹੀਂ ਹੋਇਆ। ਬਾਸ ਕੀਓ ਬਿਖਿਆਨ ਸੋ ਬੈਠ ਕੇ ਐਸੇ ਹੀ ਐਸ ਸੋ ਬੈਸ ਬਿਤਾਇਓ। ਕਹਿੰਦੇ ਬਾਸ ਕੀਤਾ ਹੋਇਆ ਬਿਖਿਆਨ, ਬਿਖਿਆ ਵਿੱਚ, ਮਾਇਆ ਦੇ ਵਿੱਚ, ਜ਼ਹਿਰ ਦੇ ਵਿੱਚ ਬਾਸ ਕੀਤਾ ਹੋਇਆ।
ਇੱਥੇ ਬੈਠ ਕੇ ਹੀ ਬਿਤਾਤਾ ਜੀਵਨ ਸਾਰਾ, ਮਾਇਆ ਦੇ ਵਿੱਚ ਐਵੇਂ ਹੀ ਗੁਜ਼ਾਰਤਾ, ਆਪਣੇ ਜੀਵਨ ਦਾ ਮਨੋਰਥ ਨਹੀਂ ਪੂਰਾ ਕੀਤਾ, ਐਵੇਂ ਬੈਠ ਕੇ ਹੀ ਮਾਇਆ ਦੇ ਵਿੱਚ ਲੱਗ ਕੇ ਹੀ ਸਾਰਾ ਜੀਵਨ ਗਾਲ ਲਿਆ। ਸਾਚ ਕਹੂੰ ਸੁਨ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਹੁਣ ਮੈਂ ਸੱਚ ਗੱਲ ਕਹਿਣ ਲੱਗਿਆ, ਸੁਣ ਲਿਓ ਸਾਰੇ, ਜਿਨ੍ਹਾਂ ਨੇ ਪ੍ਰੇਮ ਕੀਤਾ ਉਹਨਾਂ ਨੇ ਹੀ ਪ੍ਰਭ ਪਾਇਆ। ਪ੍ਰੇਮ ਕਰਨਾ ਆਪਣੇ ਆਪ ਨਾਲ, ਆਪਣੇ ਮੂਲ ਨਾਲ। ਜਦੋਂ ਉਸ ਨੂੰ ਜਾਣਾਂਗੇ ਤਾਂ ਸਾਰਿਆਂ ਨਾਲ ਪ੍ਰੇਮ ਆਪਣੇ ਆਪ ਹੀ ਹੋ ਜਾਣਾ। ਤਾਂ ਉਸ ਤਰੀਕੇ ਨਾਲ ਹੀ ਪ੍ਰਭ ਦੀ ਪ੍ਰਾਪਤੀ ਕੀਤੀ ਜਾ ਸਕਦੀ ਹੈ, ਆਪਣੇ ਮੂਲ ਦੀ, ਆਪਣੀ ਅਸਲੀਅਤ ਦੀ, ਜੋ ਅਸੀਂ ਹਾਂ। 10ਵੇਂ ਤੇ ਆਖਰੀ ਸਵਈਏ 'ਚੋਂ ਕਹਿ ਰਹੇ ਨੇ, ਕਾਹੂ ਲੈ ਪਾਹਨ ਪੂਜ ਧਰੋ ਸਿਰ, ਕਾਹੂ ਲੈ ਲਿੰਗ ਗਲੇ ਲਟਕਾਇਓ। ਕਹਿੰਦੇ ਕਾਹੂ ਕਿਸੇ ਨੇ ਤਾਂ ਪੱਥਰ ਪੂਜ ਕੇ ਸਿਰ ਤੇ ਧਰ ਲਿਆ, ਪੱਥਰਾਂ ਨੂੰ ਪੂਜ ਰਿਹਾ। ਕਾਹੂ ਲੈ ਲਿੰਗ ਗਲੇ ਲਟਕਾਇਓ, ਕਿਸੇ ਨੇ ਉਹ ਸ਼ਿਵਲਿੰਗ ਦਾ ਤਵੀਤ ਜਿਹਾ ਬਣਾ ਕੇ ਗਲੇ 'ਚ ਪਾ ਲਿਆ। ਕਾਹੂ ਲਖਿਓ ਹਰੀ ਅਵਾਚੀ ਦਿਸ਼ਾ ਮੈਂ, ਅਵਾਚੀ ਪੂਰਬ, ਕੋਈ ਕਹਿੰਦਾ ਵੀ ਹਰੀ ਪੂਰਬ ਵਾਲੇ ਪਾਸੇ ਆ, ਉੜੀਸਾ 'ਚ ਪੁਰੀ ਦਾ ਮੰਦਰ ਜਿਹੜਾ ਉਹ ਵੀ ਉੱਧਰ ਹਰੀ ਆ। ਹਿੰਦੂ ਮੰਨਦੇ ਨੇ ਵੀ ਪੂਰਬ 'ਚ ਹਰੀ ਆ। ਕਾਹੂ ਪਛਾਹ ਕੋ ਸੀਸ ਨਿਵਾਇਓ, ਮਤਲਬ ਮੁਸਲਮਾਨ ਪੱਛਮ ਵੱਲ, ਮੱਕਾ ਪੱਛਮ ਵਾਲੇ ਪਾਸੇ ਆ ਨਾ, ਇੰਡੀਆ ਦੇ ਪੱਛਮ ਵੱਲ ਆ, ਅਰਬ ਦੇਸ਼, ਵੀ ਉੱਧਰ ਨੂੰ ਸੀਸ ਨਿਵਾਉਂਦੇ ਨੇ, ਕੋਈ ਉੱਧਰ ਨੂੰ ਮੰਨਦਾ। ਕੋ ਬੁਤਾਨ ਕੋ ਪੂਜਤ ਹੈ ਪਸ਼ੂ, ਕੋ ਮਿਰਤਾਨ ਕੋ ਪੂਜਨ ਧਾਇਓ। ਕੋਈ ਬੁੱਤਾਂ ਨੂੰ ਪੂਜ ਰਿਹਾ, ਉਹ ਪਸ਼ੂ ਆ, ਡੰਗਰ ਆ। ਕੋ ਮਿਰਤਾਨ ਕੋ ਪੂਜਨ ਧਾਇਓ, ਕੋਈ ਮਰਿਆ ਹੋਇਆ ਨੂੰ ਪੂਜੀ ਜਾਂਦਾ, ਮੜੀਆਂ ਬਣਾ ਕੇ, ਸ਼ਹੀਦ ਬਣਾ ਕੇ ਦਸਵੀਂ ਤੇ ਮੱਥੇ ਟੇਕ ਰਿਹਾ। ਕੂੜ ਕਿਰਿਆ ਉਰਝਿਓ ਸਭ ਹੀ ਜਗ, ਸ਼੍ਰੀ ਭਗਵਾਨ ਕੋ ਭੇਦ ਨਾ ਪਾਇਓ। ਕਹਿੰਦੇ ਕੂੜ ਕਿਰਿਆ, ਝੂਠੀ ਕਿਰਿਆ, ਇਹ ਝੂਠੇ ਕੰਮਾਂ ਦੇ ਵਿੱਚ ਕਿਰਿਆ ਕੰਮ ਕਰ, ਧਰਮ ਦੇ ਕਰਮ, ਕੋਈ ਇਸ਼ਨਾਨ ਕਰ ਲਿਆ, ਮੰਦਰਾਂ 'ਚ ਗੁਰਦੁਆਰਿਆਂ 'ਚ ਜਾ ਕੇ ਮੱਥੇ ਟੇਕਦਾ, ਜਾਂ ਕੁਛ ਵੀ ਧਰਮ ਦੇ ਕਰਮ ਬਣਾਏ ਹੋਏ ਨੇ, ਇਹ ਸਾਰੇ ਕੂੜ ਕਿਰਿਆ, ਇਹ ਝੂਠੇ ਕਰਮ ਨੇ ਬਣਾਏ ਹੋਏ ਨੇ, ਉਹਦੇ 'ਚ ਉਲਝਿਆ ਪਿਆ ਜੱਗ, ਕੋਈ ਅਸਲੀਅਤ ਨੂੰ ਸਮਝ ਨਹੀਂ ਰਿਹਾ। ਸ਼੍ਰੀ ਭਗਵਾਨ ਕੋ ਭੇਦ ਨਾ ਪਾਇਓ, ਸ਼੍ਰੀ ਭਗਵਾਨ ਦਾ ਤਾਂ ਕੋਈ ਭੇਦ ਹੀ ਨਹੀਂ ਪਾ ਰਿਹਾ, ਉਸ ਨੂੰ ਤਾਂ ਸਮਝ ਹੀ ਨਹੀਂ ਰਿਹਾ, ਉਸ ਨੂੰ ਤਾਂ ਜਾਣ ਹੀ ਨਹੀਂ ਰਹੇ, ਹੋਰ ਇਹ ਪੁੱਠੇ ਕੰਮਾਂ 'ਚ ਪਏ ਹੋਏ ਨੇ, ਹੋਰ ਇਹ ਪੁੱਠੀਆਂ ਮੱਤਾਂ ਚਲਾਈ ਬੈਠੇ ਨੇ, ਆਪਣੇ ਹੀ ਧਰਮ ਬਣਾਈ ਬੈਠੇ ਨੇ। ਅੱਜ ਕੱਲ੍ਹ ਗੁਰਦੁਆਰਿਆਂ 'ਚ ਵੀ ਇਹੀ ਕੰਮ ਹੋ ਗਿਆ, ਗ੍ਰੰਥ ਨੂੰ ਮੱਥਾ ਟੇਕ ਕੇ ਇੱਕ ਬਿਜ਼ਨਸ ਸਟਾਰਟ ਕਰਤਾ, ਅਸਲੀਅਤ ਨੂੰ ਸਮਝ ਨਹੀਂ ਰਹੇ। ਇਹ 10 ਸਵਈਏ ਅਸੀਂ ਪੜ੍ਹੇ ਨੇ, ਇਹ ਪੰਜਾਂ ਬਾਣੀਆਂ 'ਚ ਆਉਂਦੇ ਨੇ, ਪਹੁਲ ਤੋਂ ਪਹਿਲਾਂ ਪੜ੍ਹੇ ਗਏ ਨੇ। ਇਹ ਕਿਉਂ ਪੜ੍ਹੇ ਗਏ ਨੇ? ਜੇ ਇਹਨਾਂ ਨੂੰ ਅਸੀਂ ਸਮਝਾਂਗੇ, ਅਸੀਂ ਅਸਲੀਅਤ ਦੇ ਬਹੁਤ ਨੇੜੇ ਜਾਵਾਂਗੇ। ਇਹ ਜੋ ਉਦਾਹਰਨਾਂ ਦੇ ਕੇ ਸਮਝਾਇਆ, ਜੇ ਇਸ ਨੂੰ ਸਮਝ ਲਵਾਂਗੇ ਤੇ ਲਾਗੂ ਕਰਾਂਗੇ ਜੀਵਨ 'ਚ, ਤਾਂ ਇਹ ਮਾਇਆ ਦੀ ਦੌੜ ਜਿਸ 'ਚ ਅੱਜ ਦਾ ਸਿੱਖ ਜਕੜਿਆ ਗਿਆ, ਪੈਸੇ ਦੀ ਭੁੱਖ, ਉਹ ਤੋਂ ਦੂਰ ਹੋਵਾਂਗੇ। ਇਸ ਲਈ ਗੁਰਬਾਣੀ ਨੂੰ ਖੋਜ ਕੇ ਵਿਚਾਰ ਕੇ ਪੜ੍ਹਨਾ ਬਹੁਤ ਜ਼ਰੂਰੀ ਆ। ਕਿਰਪਾ ਕਰਕੇ ਗੁਰਬਾਣੀ ਨੂੰ ਖੋਜ ਵਿਚਾਰ ਕੇ ਪੜ੍ਹੋ। ਐਵੇਂ ਪੜ੍ਹ ਕੇ ਨਿਤਨੇਮ ਕਰਨ ਦਾ ਕੋਈ ਫਾਇਦਾ ਨਹੀਂ, ਇਕੱਲਾ ਪੜ੍ਹਨ ਦਾ, ਇਹ ਤਾਂ ਅੱਖਰ ਪੜ੍ਹਨ ਦਾ, ਉਹ ਤਾਂ ਹਵਾ ਨਿਕਲ ਰਹੀ ਆ ਮੂੰਹ ਚੋਂ, ਇਸ ਤੋਂ ਵੱਧ ਕੁਛ ਨਹੀਂ। ਗੁਰਬਾਣੀ ਦੱਸ ਰਹੀ ਆ ਕਿ ਉਹ ਸਿਰਫ ਹਵਾ ਨਿਕਲਣਾ, ਬੋਲ ਵੀ ਹਵਾ ਹੀ ਨੇ। ਇਸ ਨੂੰ ਖੋਜੋ, ਵਿਚਾਰੋ, ਸਮਝੋ। ਇਹ ਅੱਖਰਾਂ ਦੇ ਵਿੱਚ ਜੋ ਗਿਆਨ ਦਿੱਤਾ ਹੋਇਆ, ਮੱਤ ਦਿੱਤੀ ਹੋਈ ਹੈ, ਗੁਰਮਤਿ ਦਿੱਤੀ ਹੋਈ ਆ, ਉਹ ਗੁਰਮਤਿ ਹਾਸਲ ਕਰੋ।